ਸਤਿ ਸ਼੍ਰੀ ਅਕਾਲ, ਮੈਂ ਹਾਂ ਦਲੇਰ ਮਹਿੰਦੀ ਔਰ ਮੈਂ ਤੁਹਾਡੇ ਨਾਲ ਸ਼ੇਅਰ ਕਰਨਾ ਚਾਹੁੰਦਾ ਕਿ ਹੁਣ ਮੈਂ ਮੂਵੀ ਦੇਖਕੇ ਆਇਆ 'ਅਰਦਾਸ 3'। ਇੰਨੀ ਸੋਹਣੀ ਮੂਵੀ, ਔਰ ਇਸ ਤੋਂ ਪਹਿਲਾਂ ਮੈਂ ਕਦੇ ਗਿੱਪੀ ਸਾਹਿਬ ਦੀ ਕੋਈ ਫਿਲਮ ਦੇਖੀ ਨਹੀਂ ਸੀ। ਫਸਟ ਮੂਵੀ ਮੈਂ ਦੇਖੀ ਔਰ ਘੁੱਗੀ ਬਾਜੀ ਔਰ ਸਾਰੀ ਇੰਟਾਇਰ ਟੀਮ, ਇੱਕ ਇੱਕ ਕਿਰਦਾਰ, ਕਮਾਲ ਮੂਵੀ ਹੈ ਔਰ ਤੁਹਾਨੂੰ ਰੱਬ ਨਾਲ ਜੋੜਦੀ ਹੈ, ਰੱਬ ਤੇ ਯਕੀਨ ਦਿਵਾਉਂਦੀ ਬਹੁਤ ਜ਼ਿਆਦਾ। ਸੋ ਜਿਹੜੇ ਬੰਦੇ ਮੇਰੀ ਆਵਾਜ਼ ਨੂੰ ਸੁਣ ਰਹੇ ਨੇ, ਪਲੀਜ਼ ਸਿਨੇਮਾ ਹਾਲ ਜਾਓ, ਇਹ ਮੂਵੀ ਨੂੰ ਵੱਧ ਚੜ੍ਹ ਕੇ ਪੂਰਾ ਸਾਥ ਦਿਓ, ਆਪਣੇ ਬੱਚਿਆਂ ਨੂੰ ਲੈ ਕੇ ਜਾਓ ਤਾਂ ਕਿ ਉਹਨਾਂ ਨੂੰ ਮਾਂ-ਬਾਪ ਦੀ ਵੈਲਿਊ ਸਮਝ ਆਏ ਕੀ ਹੈਗੀ ਅੱਜ ਦੇ ਅੱਜ ਦੇ ਜ਼ਮਾਨੇ 'ਚ ਮਾਂ-ਬਾਪ ਦੀ ਕੀ ਵੈਲਿਊ ਹੈਗੀ ਹੈ, ਪਿਆਰ ਕਿਵੇਂ ਹੁੰਦਾ ਹੈਗਾ, ਕਿਵੇਂ ਫੈਮਿਲੀ ਵੱਧ ਸਕਦੀ ਹੈ ਆਪਸ 'ਚ ਪਿਆਰ ਨਾਲ। ਬਹੁਤ ਜ਼ਰੂਰੀ ਹੈ। ਇੱਕ ਵੀ ਗੰਦੀ ਗਾਲ ਨਹੀਂ, ਇੱਕ ਵੀ ਕੋਈ ਗੰਦਾ ਬੋਲ ਨਹੀਂ, ਕੋਈ ਗੰਦਾ ਕੋਈ ਗੰਦੀ ਕੋਈ ਪਿਕਚਰਾਈਜ਼ੇਸ਼ਨ ਨਹੀਂ। ਬਹੁਤ ਸਾਫ਼ ਸੁਥਰੀ ਮੂਵੀ। ਮੈਨੂੰ ਲੱਗਦਾ ਕਿ ਜਦੋਂ ਦੇਸ਼ ਆਜ਼ਾਦ ਹੋਇਆ, ਪਹਿਲੀ ਵਾਰ ਇੰਨੀ ਸਾਫ਼ ਸੋਹਣੀ ਮੂਵੀ ਔਰ ਹਜੂਰ ਸਾਹਿਬ ਦੇ ਦਰਸ਼ਨ ਹੋਣਗੇ। ਅਰਦਾਸ ਜਦੋਂ ਉੱਥੇ ਹੁੰਦੀ ਹੈ ਹਜੂਰ ਸਾਹਿਬ ਦੀ, ਸਾਰਾ ਸਿਨੇਮਾ ਹਾਲ ਖੜਾ ਹੋ ਗਿਆ ਔਰ ਮੈਂ ਮੈਂ ਤਾਂ ਸਿਰਫ ਰੋਂਦਾ ਹੀ ਰਿਹਾ ਕਿ ਇੰਨੀ ਸਾਫ਼ ਮੂਵੀ ਔਰ ਇੰਨੀ ਅੱਛੀ ਮੂਵੀ ਅੱਜ ਦੇ ਯੁੱਗ 'ਚ ਬਣਾਉਣੀ। ਮੈਂ ਬਹੁਤ ਵਧਾਈਆਂ ਦਿੰਦਾ ਗਿੱਪੀ ਗਰੇਵਾਲ ਸਾਹਿਬ ਨੂੰ, ਘੁੱਗੀ ਭਾਜੀ ਨੂੰ, ਐਂਟਾਇਰ ਟੀਮ ਨੂੰ। ਬਹੁਤ ਕਮਾਲ ਮੂਵੀ। ਤੁਸੀਂ ਵੀ ਜਾਓ, ਤੁਹਾਨੂੰ ਲੱਗਿਆ ਕਿ ਯਾਰ ਜੀਵਨ ਸਫਲ ਹੋ ਗਿਆ। God bless you all. Puri team ਨੂੰ ਬਹੁਤ ਮੁਬਾਰਕਾਂ, ਰੱਬ ਰਾਖਾ। Thank you ਬੈਲਮੋਂਡੇ, thank you Gurmeet ਭਾਜੀ, thank you Y P S ਔਰ ਸਾਰੀ ਟੀਮ ਕਿ ਇੰਨਾ ਸੋਹਣਾ ਅਰੇਂਜਮੈਂਟ। ਰੱਬ ਰਾਖਾ।